ਹਾਂਜੀ ਕੀ ਕਹਿਣਾ ਚਾਹੁੰਦੇ ਮੈਂ ਕਾਕਾ ਮਰਿੰਦ ਸਿੰਘ ਬਾਤੇਵਾਸ ਮੀਤ ਪ੍ਰਧਾਨ ਬੀਜੇਪੀ ਜਿਲ੍ਹਾ ਮਾਨਸਾ ਸਭ ਤੋਂ ਪਹਿਲਾਂ ਪ੍ਰਧਾਨ ਜੀ ਨੂੰ ਨਮਸਕਾਰ ਨਮਾਸੀ ਅਤੇ ਮਿਊਨਿਸਪਲ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਦੇਣੀ ਚਾਹਣਾ ਕਿਉਂਕਿ ਪ੍ਰਧਾਨਗੀਆਂ ਦੇ ਲੰਬੇ ਟਾਈਮ ਤੋਂ ਜਿਤਨਾ ਸਫਕਾ ਇਹ ਲਗ ਦਫ਼ਤਰ ਬਣਿਆ ਕਿਉਂਕਿ ਬਾਰ ਬਾਰ ਇਹ ਡਿਮਾਂਡ ਕਰਦੇ ਸੀ ਕਿ ਵੀਜੀ ਦਫ਼ਤਰ ਦੂਰ ਹੈ ਬਹੁਤੀ ਦਾਦੇ ਬੱਚਿਆਂ ਤੋਂ ਲਾਪਾਤਿਆਂ ਤੋਂ ਬਹੁਤ ਸਰਟੀਫਿਕੇਟ ਜਦ ਦੂਨ ਮੰਡੀ ਕੋ ਜਾਇਆ ਨਹੀਂ ਬੱਚਿਆਂ ਤੇ ਖਾਸ ਕਰਕੇ ਬਿਰਧ ਮਾਤਾ ਮਾਂ ਨੂੰ ਲੈਣ ਨੂੰ ਬੜੀ ਦਿੱਕਤ ਸੀ ਇਸ ਕਰਕੇ ਚਲੋ ਉਸ ਗੱਲ ਨੂੰ ਮੱਦੇ ਨਜ਼ਰ ਰੱਖਦੇ ਹੋਏ ਨਮਾ ਮਾਰਥ ਵਾਟਰਪਾਕ ਦਾ ਸ਼ਹਿਰ ਦੇ ਬਿਲਕੁਲ ਵਿੱਚ ਹੈ 800 ਅਸਤੀਫੇ ਚ ਰੱਖੇ ਤਾਂ ਇਹ ਹੁਣ ਕੱਲਾ ਇੱਕ ਮਿਊਨਿਸਪਲ ਕਮੇਟੀ ਦਾ ਦਫਤਰ ਬਣ ਗਿਆ ਜਿੱਥੇ ਨਿਧੜਕੋ ਕੇ ਬੰਦਾ ਆ ਕੇ ਆਪਣੀ ਸਮੱਸਿਆ ਕੰਪਲੇਂਟ ਸਾਰਾ ਕੁਝ ਦੇ ਸਕਦਾ ਕਿਉਂਕਿ ਇੱਥੇ ਜੀ ਉਪਾਦ ਦੇ ਐਸੂਰ ਸਾਹਿਬ ਦੇ ਪ੍ਰਧਾਨ ਜੀਆਂ ਦੇ ਬਾਕੀ ਸਟਾਫ ਦੇ ਅਲੱਗ-ਅਲੱਗ ਕਮਰੇ ਪਾਰਦਰਸ਼ਤਾ ਨਾਲ ਕੰਮ ਹੋਊਗਾ ਸੂਲਬ ਤਰੀਕੇ ਨਾਲ ਕੰਮ ਹੋਊਗਾ ਕਿਉਂਕਿ ਬੈਟਰ ਨੂੰ ਜਿੰਨਾ ਤੱਕ ਬੰਦਾ ਕੰਪਨੀ ਵੱਲ ਜੋਨ ਨਹੀਂ ਹੈਗਾ ਤੁਹਾਡਾ ਰਿਕਾਰਡ ਬੜਾ ਜੁੜੀ ਹੁੰਦਾ ਹੈ ਮੂੰ ਸਾਹ ਸੁਭਾਈ ਨਹੀਂ ਹੁੰਦਾ ਸੀ ਇਸ ਗੱਲ ਕਰੇ ਬਾਰ-ਬਾਰ ਰੋਹੀ ਜਾਂਦਾ ਸੀ ਕਦੇ ਉੱਧਰ ਕਦੇ ਉੱਧਰ ਕਦੇ ਉੱਧਰ ਬੜੀ ਪ੍ਰਧਾਨ ਜੀ ਨੂੰ ਇਸ ਗੱਲ ਦੀ ਵਧਾਈ ਦਿੰਨੇ ਆ ਵੀ ਜਿਨ੍ਹਾਂ ਦੇ ਅਣਥੱਕ ਯਤਨਾਂ ਦਾ ਸਦਕਾ ਦਫ਼ਤਰ ਬਣ ਕੇ ਤਿਆਰ ਹੋ ਗਿਆ ਅੱਜ ਆਲੇ ਅਸੀਂ ਦੂਰੇ ਦਫ਼ਤਰ 'ਚ ਮਿਲਣ ਆਏ ਸੀ ਪ੍ਰਧਾਨ ਜੀ ਨੇ ਮੁਸਕਮਾਬਾਤ ਬੇਨਤੀ ਕਰਨ ਆਏ ਸੀ ਜੋ ਪਿਛਲੇ ਲੰਬੇ ਟਾਈਮ ਤੋਂ ਲੰਮ ਕਰੇ ਸੀ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਆਰਾ ਤੁਸੀਂ ਜਲਦੀ ਜੂ ਸਾਡੇ ਕੰਨੀਓ ਕਰਿਓ ਇਹ ਬੇਨਤੀਆਂ ਨੇ ਉਹਨੂੰ ਜਲਦ ਤੋਂ ਜਲਦ ਹੀ ਪੂਰਾ ਕਰਿਆ ਜਾਊਗਾ ਸ਼ਹਿਰ ਮਸੀਓ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ ਤੁਸੀਂ ਆਪਦੇ ਕਿਸੇ ਵੀ ਕੰਮ ਲਈ ਦਿਨ ਰਾਤ ਮੇਅਸਪਲ ਕਮੇਟੀ ਤੋਂੜੇ ਚਾਰਨਾ ਚ ਹਾਜ਼ਰ ਹੈ ਨਿਰਧਾਰਕੋ ਕੇ ਕੋਈ ਵੀ ਕੰਮ ਪੂਰੀ ਆ ਕੇ ਤੁਸੀਂ ਕਹੋ ਪ੍ਰਧਾਨ ਜੀ 24 ਘੰਟੇ ਤੁਹਾਡੀ ਸੇਵਾ ਚਾਹਰਨ ਨੇ ਫੇਰ ਵੀ ਤੁਮਕੇ ਦਾ ਸਟਾਫ ਵੱਲੋਂ ਕਿਸੇ ਹੋਰ ਵੱਲੋਂ ਕੋਈ ਦਿੱਕਤ ਆਉਂਦੀ ਹੈ ਕੋਈ ਪੁਜਾਨ ਵੱਲੋਂ ਦਿੱਕਤ ਹੁੰਦੀ ਹੈ ਜਦੋਂ ਮਰਜੀ ਤੁਸੀਂ ਧਿਆਨ ਚ ਲਿਆ ਸਕਦੇ ਹੋ ਨਿਰਧਾਰਕੋ ਰਿਆ ਕੇ ਤੁਸੀਂ ਦੱਸ ਸਕਦੇ ਹੋ ਅਸੀਂ ਸ਼ੌਪ ਬਕਸਾ ਬਾਹਰ ਲਾਇਆ ਹੈ ਜਿਹਦਾ ਜਿੰਦਾਂ ਤੇ ਚਾਬੀ ਪ੍ਰਧਾਨ ਜੀਆਂ ਕੋਲੇ ਹੈ ਇਨਕੇ ਤੁਹਾਨੂੰ ਕੋਈ ਬੰਦਾ ਨਹੀਂ ਵੀ ਮਿਲਦਾ ਤੁਸੀਂ ਆਪਣੀ ਕੰਪਲੇਨ ਲਿਖ ਕੇ ਥਲੇ ਨੰਬਰ ਲਿਖ ਕੇ ਉਹਦੇ ਵਿੱਚ ਪਾ ਸਕਦੇ ਤੇ ਅਸੀਂ ਆਉਣ ਵਾਲੇ ਟਾਈਮਸ ਤੋਂ ਨੂੰ ਮਿਲਦਾ ਗਵਾ ਧੰਨਵਾਦ ਹਾਂਜੀ ਕੀ ਕਹਿਣਾ ਚਾਹੁੰਦਾ ਮੈਂ ਅੱਜ ਸਾਡੇ ਇੱਥੇ ਤੁਹਾਡੇ ਸ਼ਹਿਰ ਦੇ ਵਿੱਚ ਬਾਰ ਨੰਬਰ 6 ਦੇ ਵਿੱਚ ਇੱਕ ਸ਼ਹਿਰ ਵਾਸੀਆਂ ਦਾ ਨਵਾਂ ਜਿਹੜਾ ਸਾਡਾ ਦਫ਼ਤਰ ਹੈ ਨਿਸ਼ਚਿਤ ਕਮੇਟੀ ਦਾ ਉਹ ਬਣ ਕੇ ਬਿਲਕੁਲ ਤਿਆਰ ਹੋ ਗਿਆ ਜਿਹੜੀ ਜਾਂ ਸਦਾਵਨ ਸਰ ਵਾਸੀਆਂ ਨੂੰ ਵਾਟਰ ਵਾਸਤੇ ਆ ਕੇ ਸਾਰ ਸਰਵਸੇਨ ਨੂੰ ਮਿਲ ਲਿ ਗਏ ਆ ਸਾਡਾ ਪੂਰ ਮਸਟਾਫ ਸਾਰਾ ਸਟਾਫ ਇੱਥੇ ਮੌਜੂਦ ਹੈ ਤੇ ਨਾਲ ਹੀ ਅਸੀਂ ਸਰਵਸੇਨ ਨੂੰ ਕਹਿੰਦੇ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਫੇਰ ਜਿੱਥੇ ਪਰਹੋਗੇ ਇਸ ਦਫਤਰ ਵਿੱਚ ਆ ਕੇ ਆਪਣੇ ਕੰਮ ਕਰਵਾ ਸਕਦੇ ਨੇ ਤੇ ਨਾਲ ਹੀ ਸੇਰਵਸੇਨ ਸੁਣਾ ਚਾਹੁੰਦੇ ਆ ਕਿ ਜਿਵੇਂ ਹੁਣ ਬਰਸਾਤਾਂ ਦਾ ਮੌਸਮ ਹੈ ਸਾਡੀ ਪੂਰੀ ਪੂਰੀ ਨਗਰ ਕੌਂਹ ਦੀ ਟੀਮ ਸਾਰੇ ਕਰਮਚਾਰੀ ਸਪਾਈ ਸੇਵਕ ਸਿਵਰੇਜ ਬੋਰਡ ਦੇ ਮੁਲਾਜ਼ਮ ਤਤਪਰ ਤਿਆਰ ਨੇ ਸ਼ਹਿਰ ਵਾਸੀਆਂ ਨੂੰ ਅਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਵਾਂਗੇ ਜੇ ਕਿਸੇ ਨੂੰ ਦਿੱਕਤ ਆਉਂਦੀ ਹੈ ਆਲਰੇਡੀ ਸਾਡੇ ਸਾਰੇ ਨੰਬਰ ਸ਼ਹਿਰ ਵਾਸੀਆਂ ਕੋਲ ਹੈਗੇ ਐਮਸੀ ਹੈਗੇ ਇੱਥੇ ਸਾਨੂੰ ਵੀ ਨੂੰ ਲੋੜ ਪੈਂਦੀ ਹੈ ਤੁਸੀਂ ਸਾਨੂੰ ਅੱਧੀ ਰਾਤ ਨੂੰ ਜੇ ਫੋਨ ਕਰਕੇ ਸਾਡੇ ਨਾਲ ਸੰਪਰਕ ਕਰਕੇ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੁੜ ਕੇ ਸਾਰਵਸੀ ਨਾਲ ਖੜਾਗੇ ਸ਼ਹਿਰ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੰਦੇ ਕਿਉਂਕਿ ਬਾਟਰ ਬਕਸ ਦਾ ਦਫ਼ਤਰ ਹੈ ਬਹੁਤ ਸ਼ਹਿਰ ਦੇ ਵਿੱਚ ਬਣ ਤੁਕਿਆ ਸ਼ਹਿਰ ਬਸੇ ਨੂੰ ਵੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਸਾਡਾ ਇੱਥੇ ਕੰਮ ਬਹੁਤ ਘਟਾਂ ਦੇ ਵਿੱਚ ਜਲਦੀ ਜਲਦੀ ਇੱਥੇ ਅਸੀਂ ਵਿਸਥਾਰਾਂ ਮਾਈ